ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਨਵੀਂ ਵੀਡੀਓ ਤੇ ਅੱਜ ਮੇਰੀ ਛੁੱਟੀ ਸੀ ਸੁਬਾਹ ਦੀ, ਹੁਣ ਮੈਂ ਸਾਫ਼ ਸਫਾਈਆਂ ਕਰਕੇ ਹੁਣ ਫ੍ਰੀ ਹੋਈ ਹਾਂ। ਅੱਜ ਪੋਚੇ ਲਾਏ, ਕਿਉਂਕਿ ਛੁੱਟੀ ਵਾਲੇ ਦਿਨ ਫਿਰ ਮੈਂ ਸੰਭਾਲ ਕੇ ਲਾਉਂਦੀ ਹੁੰਦੀ ਹਾਂ, ਨਹੀਂ ਜਲਦਬਾਜ਼ੀ 'ਚ ਤਾਂ ਬਸ ਕਿਚਨ 'ਚ ਲਾ ਕੇ ਤੇ ਭੱਜ ਜਾਂਦੀ ਹੁੰਦੀ ਹਾਂ। ਸਟੋਰ 'ਚ ਤਾਂ ਬਸ ਵਾਧੂ ਘਾਟੂ ਸਮਾਨ ਜਿਹਾ ਪਿਆ, ਵੀ ਸੈਟਿੰਗ ਜਿਹੀ ਕਰਨ ਵਾਲੀ ਆ। ਮੇਰਾ ਸਾਈਕਲ ਖੜ੍ਹਾ। ਪੌੜੀਆਂ ਤੇ ਵੀ ਅੱਜ ਸਾਰਾ ਲਾਇਆ ਪੋਚਾ। ਲਾਈਟ ਬੰਦ ਕਰ। ਆਪਾਂ ਥੱਲੇ ਉਤਰੇ। ਟੇਬਲ ਤਾਂ ਮੇਰਾ ਭਰਿਆ ਹੀ ਰਹਿੰਦਾ ਵਾ। ਚੁੱਕ ਕੇ ਜਾਂਦੀ ਹਾਂ ਸੁਬਾਹ, ਬੱਚੇ ਫੇਰ ਉੱਦਾਂ ਹੀ ਸਾਰਾ ਕੁਛ ਉੱਪਰ ਹੀ ਰੱਖ ਦਿੰਦੇ ਆ। ਤੇ ਅੱਜ ਤਾਂ ਵੈਸੇ ਮੈਂ ਸਾਫ਼ ਕੀਤਾ। ਆਹ ਦੇਖੋ, ਉਹਨਾਂ ਦੇ ਹੈੱਡਫੋਨ ਅਰਸ਼ਾਨ ਦੇ ਆ, ਉੱਪਰ ਪਿਆ। ਅਚਾਰ ਵਾਲਾ ਡੱਬਾ, ਚਲੋ ਇਹ ਤਾਂ ਮੈਂ ਰੱਖ ਹੀ ਦਿੰਦੀ ਹਾਂ। ਬਦਾਨਾ ਬਚਿਆ ਹੋਇਆ ਸੀ ਉੱਦਣ ਦਾ, ਭੁਜੀਆ ਬਦਾਨਾ, ਇਹ ਵੀ ਮੈਂ ਡੱਬੇ 'ਚ ਪਾ ਕੇ ਟੇਬਲ 'ਤੇ ਰੱਖਤਾ ਵੀ ਚਲੋ ਜਿਹਨੇ ਚਾਹ ਪੀਣੀ ਆ ਨਾਲ ਪੀ ਲਿਆ ਕਰੂਗਾ। ਕਿਚਨ ਦੀ ਵੀ ਸਾਫ਼ ਸਫਾਈ ਕਰਤੀ। ਤੋੜਾ ਭਰ ਕੇ ਰੱਖਤਾ। ਵੈਸੇ ਤਾਂ ਫਰਿੱਜ 'ਚ ਵੀ ਪਾਣੀ ਲਾਇਆ ਵਾ, ਵੈਸੇ ਮੈਂ ਤੋੜੇ ਵਾਲੇ ਪੀਂਦੀ ਹਾਂ। ਅਚਾਰ ਪਾਇਆ ਸੀਗਾ ਮੈਂ ਨਿੰਬੂ ਦਾ ਤੇ ਮਿਰਚਾਂ ਦਾ। ਤੇ ਇੱਧਰ ਆਪਾਂ ਬਣਾਉਣੇ ਆ ਆਲੂ ਵਾਲੇ ਪਰੌਂਠੇ। ਆਲੂ ਮੈਂ ਉਬਾਲ ਕੇ ਤੇ ਵਿੱਚ ਸਾਰਾ ਕੁਛ ਅਦਰਕ, ਹਰੀ ਮਿਰਚ, ਪਿਆਜ਼ ਕੁਤਰ ਕੇ ਪਾਤਾ ਸੀ ਤੇ ਨਮਕ ਪਾ ਕੇ, ਜੀਰਾ ਪਾ ਕੇ ਉਹਦੇ ਮਿਕਸ ਕਰੂੰਗੀ ਜਦੋਂ ਪਰੌਂਠੇ ਬਣਾਉਣੇ ਹੋਣ।
ਇੱਧਰ ਡਰਾਇੰਗ ਰੂਮ ਦੀ ਵੀ ਸੈਟਿੰਗ ਕਰਤੀ। ਬਾਥਰੂਮ ਆਹ ਹਜੇ ਟੂਟੀ ਨਾ ਮਸ਼ੀਨ ਵਾਲੀ ਸੈੱਟ ਕਰਾਉਣ ਵਾਲੀ ਆ, ਅਤੇ ਇਹ ਪਾਣੀ ਥੋੜ੍ਹਾ ਤੌਂਕਾ ਤੌਂਕਾ ਇਹਦੇ 'ਚ ਡਿੱਗਦਾ ਰਹਿੰਦਾ, ਇਸ ਕਰਕੇ ਥੱਲੇ ਫਿਰ ਮੈਂ ਬਰਤਨ ਰੱਖਿਆ ਹੋਇਆ ਵਾ। ਜ਼ਿਆਦਾ ਤਾਂ ਨਹੀਂ, ਵੈਸੇ ਤਾਂ ਮੈਂ ਬੰਦ ਕਰ ਦਿੰਦੀ ਹੁੰਦੀ ਇੱਥੋਂ, ਜਦੋਂ ਮਸ਼ੀਨ ਚਲਾਉਣੀ ਹੁੰਦੀ ਉਦੋਂ ਛੱਡਣਾ ਹੁੰਦਾ, ਉਦੋਂ ਫਿਰ ਰੱਖ ਦੇਈਦਾ ਵਾ। ਅਤੇ ਉਹ ਪਲੰਬਰ ਆਊਗਾ, ਕਹਿੰਦੇ ਸੀ ਮੈਂ ਠੀਕ ਕਰਕੇ ਜਾਊਂਗਾ। ਬਾਥਰੂਮ ਹਜੇ ਮੈਂ ਸਾਫ਼ ਕਰਕੇ ਹਟੀ ਸੀਗੀ। ਇੱਧਰ ਪੋਚਾ ਲਾਇਆ ਕਰਕੇ ਅਤੇ ਕਿਚਨ 'ਚੋਂ ਮੈਂ ਮੈਟ ਚੁੱਕ ਕੇ ਬਾਹਰ ਪਾਤੇ ਸੀਗੇ, ਅਤੇ ਹੁਣ ਜੋ ਸੁੱਕ ਗਿਆ, ਸੁੱਕ ਹੀ ਗਿਆ, ਹੁਣ ਨਹਾਉਣ ਤੋਂ ਪਹਿਲਾਂ ਮੈਂ ਰੱਖ ਦੂੰਗੀ। ਅਜੇ ਮੈਂ ਨਹਾਉਣਾ। ਹਾਂ, ਮੈਟ ਇੱਕ ਤਾਂ ਇੱਥੇ ਪਾਤਾ ਸੀ, ਉਹ ਸਾਈਕਲ ਖੜ੍ਹੇ ਸੀ ਉਹਨਾਂ ਉੱਪਰ ਪਾਤਾ, ਅਤੇ ਵਿਹੜਾ ਧੋਤਾ ਸੀਗਾ, ਅਤੇ ਆਹ ਰਾਤ ਬਾਹਰ ਪਏ ਕਰਕੇ ਚਾਦਰਾਂ ਜਿਹੀਆਂ ਸੀਗੀਆਂ, ਅਤੇ ਮੈਂ ਕਿਹਾ ਚਲੋ ਤੇਲ ਜਿਹੀ ਪਈ ਆ, ਮੇਰੇ ਕੰਮ ਕਰਦੇ ਕਰਦੇ ਧੁੱਪ ਲੱਗ ਜੂਗੀ, ਫਿਰ ਇਹਨਾਂ ਨੂੰ ਮੈਂ ਅੰਦਰ ਰੱਖ ਦੂੰਗੀ। ਅੱਜ ਉਹ ਜਿਹੜਾ ਮੰਜਾ ਖੜ੍ਹਾ ਉਹਨੂੰ ਵੀ ਅੰਦਰ ਕਰਾਉਣਾ, ਕਿਉਂਕਿ ਹੁਣ ਧੁੱਪ ਹੁੰਦੀ ਆ। ਚਲੋ ਬਾਅਦ 'ਚ ਜਦੋਂ ਸਰਦੀਆਂ ਆਉਣਗੀਆਂ ਜਾਂ ਫਿਰ ਛੱਤ 'ਤੇ ਡਾਹੁਣਾ ਹੋਇਆ ਫਿਰ ਕੱਢ ਲਾਂਗੇ। ਭਾਂਡੇ ਵੀ ਅੱਜ ਬਾਹਰ ਧੋਤੇ ਸੀ, ਧੋ ਕੇ ਧੁੱਪੇ ਰੱਖਤੇ ਸੀ, ਹੁਣ ਇਹ ਵੀ ਅੰਦਰ ਰੱਖਦੀ ਹਾਂ। ਮਸ਼ੀਨ ਰਾਤ ਚਲਾਈ ਸੀ। ਬਾਲਟੀ 'ਚ ਇੱਕ ਮੈਂ ਚਾਦਰ ਜਿਹੀ ਭਿਉਂ ਕੇ ਰੱਖੀ ਆ, ਇੱਕ ਮੇਰੀ ਡਰੈਸ ਸੀਗੀ। ਮੈਂ ਕਿਹਾ ਚਲ ਸ਼ਾਮ ਨੂੰ ਇਹਨਾਂ ਨੂੰ ਮੈਂ ਪਾਣੀ ਇੱਦਾਂ ਹੀ ਬਾਹਰ ਕੱਢ ਕੇ ਵਿਹੜੇ 'ਚ ਸੁੱਕਣਾ ਪਾ ਦੂੰਗੀ, ਸੁੱਕ ਜਾਣ। ਅਤੇ ਇੱਧਰ ਸਾਰੇ ਝਾੜੂ ਪੋਚੇ ਇਕੱਠੇ ਕਰਤੇ। ਮਿਰਚਾਂ ਨੂੰ ਅਤੇ ਪਿਆਜ਼ ਨੂੰ ਕੱਲ੍ਹ ਸ਼ਾਮ ਨੂੰ ਇਹਨਾਂ ਨੇ ਲਾਇਆ ਸੀਗਾ ਪਾਣੀ। ਬਾਹਰਲਾ ਬਾਥਰੂਮ ਵੀ ਧੋਤਾ ਅਤੇ ਹੁਣ ਮੈਂ ਬਾਹਰਲੇ ਬਾਥਰੂਮ 'ਚ ਹੀ ਨਹਾਉਂਗੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਨਹਾ ਕੇ। ਅਤੇ ਇੱਧਰ ਮੈਂ ਕੱਲ੍ਹ ਨੂੰ, ਅੱਜ ਪਲਾਸਟਿਕ ਜਾਣੀ ਸੀਗੀ, ਉਹ ਸੁਬਾਹ ਕੱਢਤੀ ਸੀ, ਅਤੇ ਆਹ ਹਜੇ ਜਾਣੀ ਹੈ, ਵੀਰਵਾਰ ਨੂੰ ਜਾਊਗੀ, ਫਿਰ ਇਹ ਲਿਫਾਫੇ 'ਚ ਪਾ ਕੇ ਰੱਖਦੇ, ਉੱਦਣ ਕੱਢਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਨਹਾ ਕੇ। ਮੈਂ ਭਾਂਡਿਆਂ ਦਾ ਟੋਕਰਾ ਵੀ ਅੰਦਰ ਲਿਆਂਦਾ, ਮੈਟ ਵਿਛਾਤੇ ਆ, ਅਤੇ ਇੱਧਰ ਹੁਣ ਮੈਂ ਆਟਾ ਗੁੰਨ ਕੇ ਰੱਖਤਾ, ਅਤੇ ਇੱਧਰ ਮੈਂ ਧਰੀ ਆਪਦੇ ਜੋਗੀ ਚਾਹ। ਹੁਣ ਚਾਹ ਪੀਂਦੇ ਹਾਂ ਅਤੇ ਰੋਟੀ ਇਹਨਾਂ ਦੇ ਆਉਣ ਤੋਂ ਖਾਵਾਂਗੇ। ਚਾਹ ਪੀ ਕੇ ਮੈਂ ਬਣਾਉਂਗੀ ਲੱਸੀ, ਜੱਗ ਧੋ ਕੇ ਰੱਖਤਾ।
ਹਾਂਜੀ, ਮੈਂ ਨਹਾ ਕੇ ਆਈ ਸੀਗੀ ਤੇ ਹੁਣ ਲੱਗੀ ਹਾਂ ਚਾਹ ਪੀਣ। ਤੇ ਰੋਟੀ ਮੈਂ ਕਿਸੇ ਠਹਿਰ ਕੇ ਖਾਵਾਂਗੇ, ਇਹਨਾਂ ਦੇ ਆਇਆਂ ਤੋਂ ਬਣਾਵਾਂਗੇ। ਚੱਲ ਮੈਂ ਚਾਹ ਪੀ ਲੈਂਦੀ ਹਾਂ ਓਨਾ ਟਾਈਮ। ਤੇ ਗਰਮੀ ਬਹੁਤ ਆ, ਹੁਣ ਪੱਖਾ ਲਾਇਆ ਮੈਂ, ਪੱਖਾ ਲਾ ਕੇ ਚਾਹ ਪੀਂਦੀ ਹਾਂ। ਤੇ ਨਹਾ ਕੇ ਆਈ ਸੀ ਸੈਰ, ਹਜੇ ਵਾਲ ਮੇਰੇ ਗਿੱਲੇ ਆ ਤੇ ਮੈਂ ਕਿਹਾ ਚਲੋ ਨਾਲੇ ਉਦੋਂ ਤੱਕ ਵਾਲ ਸੁੱਕ ਜਾਣਗੇ। ਤੇ ਆਹ ਮੈਂ ਅੱਜ ਚੁੰਨੀ ਕਾਟਨ ਦੀ ਕੱਢੀ ਆ ਤੇ ਵਿੱਚ ਇਹਦੇ ਮਾਵਾ ਜਿਹਾ। ਮੈਨੂੰ ਕਾਟਨ ਦੀਆਂ ਚੁੰਨੀਆਂ ਦਾ ਬਹੁਤ ਸ਼ੌਂਕ ਆ। ਜਦੋਂ ਵੀ ਕੋਈ ਇੰਡੀਆ ਤੋਂ ਆਉਂਦਾ, ਮੈਂ ਕਾਟਨ ਦੀ ਚੁੰਨੀ ਜ਼ਰੂਰ ਮੰਗਵਾਉਂਦੀ ਹੁੰਦੀ ਹਾਂ। ਤੇ ਹੁਣ ਆਹ ਵੀ ਨਵੀਂ ਹੋਈ ਸੀਗੀ ਤੇ ਇਹਦਾ ਹੁਣ ਆਕੜੀ ਜਿਹੀ ਪਈ ਆ, ਮਾਵਾ ਕੱਢਣ ਵਾਲਾ ਵਾ। ਵੈਸੇ ਗਰਮੀ 'ਚ ਹੀ ਠੀਕ ਵੀ ਰਹਿੰਦੀਆਂ, ਵੈਸੇ ਕਿਹੜਾ ਲਈਆਂ ਜਾਂਦੀਆਂ, ਇੱਕ ਦਿਨ ਛੁੱਟੀ ਵਾਲੇ ਦਿਨ ਹੁੰਦਾ ਵਾ ਵੀ ਚਲੋ ਸੂਟ ਪਾ ਕੇ ਆਪਾਂ ਚੁੰਨੀ ਲੈ ਲੈਂਦੇ ਹਾਂ, ਤੇ ਨਹੀਂ ਕੰਮ ਦੇ ਦਿਨਾਂ ਵਿੱਚ ਤਾਂ ਕਿੱਥੇ ਇੰਨਾ ਟਾਈਮ ਲੱਗਦਾ ਵਾ। ਤੇ ਬਸ ਅੱਜ ਸਾਰੇ ਗਏ ਹੋਏ ਅੱਡੋ ਅੱਡ ਤੇ ਮੇਰਾ ਬ੍ਰਦਰ ਛੋਟਾ ਤੇ ਉਹਨੂੰ ਵੀ ਪਾਸੇ ਕੰਮ ਤਾਂ ਵੈਸੇ ਪਹਿਲਾਂ ਹੀ ਉਹਨੂੰ ਮਿਲਿਆ ਹੋਇਆ ਸੀਗਾ ਤੇ ਉਹ ਆਪਾਂ ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਕਰਕੇ ਵੀ ਉਹਨੂੰ ਉਹਨੇ ਇੱਕ ਦਿਨ ਕਿਹਾ ਸੀਗਾ ਵੀ ਰੁਕ ਕੇ ਆਊਗਾ। ਤੇ ਫਿਰ ਜਦੋਂ ਪਾਠ ਆਪਾਂ ਕਰਵਾਤਾ ਸੁਖਮਨੀ ਸਾਹਿਬ ਦਾ, ਫਿਰ ਉਹ ਦੂਜੇ ਦਿਨ ਹੀ ਚਲਿਆ ਗਿਆ ਸੀਗਾ ਕੰਮ 'ਤੇ। ਤੇ ਹੁਣ ਸ਼ਨੀਵਾਰ ਆਇਆ ਸੀਗਾ ਸ਼ਾਮ ਨੂੰ, ਕਿਉਂਕਿ ਐਤਵਾਰ ਛੁੱਟੀ ਸੀਗੀ। ਉਹਦਾ ਕੰਮ ਵੀ ਹੋਟਲ ਦਾ ਵਾ ਤੇ ਅੱਜ ਸੁਬਾਹ ਫਿਰ ਉਹ ਚਲਿਆ ਗਿਆ। ਤੇ ਬਾਕੀ ਬਸ ਇੱਦਾਂ ਹੀ ਆ, ਠੀਕ ਠਾਕ ਕੰਮ 'ਚ ਟਾਈਮ ਨਹੀਂ ਲੱਗਦਾ ਵੀਡੀਓ ਬਣਾਉਣ ਦਾ। ਤੇ ਬਸ ਹੁਣ ਇਹ ਆਉਂਦੇ ਆ, ਮੈਂ ਵੀ ਰੋਟੀ ਬਣਾਉਂਦੀ ਹਾਂ, ਫਿਰ ਉਹਦਾ ਤੋਂ ਬਾਅਦ ਹਰਸ਼ਾਨ ਆ ਜਾਊਗਾ। ਨਾਲੇ ਆਟਾ ਮੈਂ ਗੁੰਨ ਕੇ ਰੱਖਤਾ। ਲੱਸੀ ਦਹੀਂ ਨਹੀਂ ਲਿਆ ਤੁਸੀਂ? ਹਾਂਜੀ, ਹੁਣ ਮੈਂ ਚੱਲੀ ਆ ਮਾਰਕੀਟ। ਸ਼ਾਮ ਦੇ 6 ਵੱਜ ਗਏ। ਹੁਣ ਥੋੜ੍ਹਾ ਜਿਹਾ ਮੈਂ ਕਿਹਾ ਠੰਡਾ ਹੋ ਗਿਆ, ਪਹਿਲਾਂ ਗਰਮੀ ਬਹੁਤ ਸੀਗੀ। ਆਹ ਕੋਲੇ ਹੀ ਆ, ਇੱਥੇ ਚੱਲੀ। ਤੇ ਪਹਿਲਾਂ ਰੋਟੀ ਰੂਟੀ ਖਾ ਕੇ ਪੈ ਗਏ ਸੀਗੇ, ਫਿਰ ਉੱਠ ਕੇ ਮੈਂ ਸਾਰਾ ਸਮਾਨ ਸਮੂਨ ਸਾਂਭਿਆ, ਕੱਪੜੇ ਲੱਤੇ, ਚਾਹ ਚੂਹ ਪੀਤੀ। ਤੇ ਇੱਕ ਅੱਜ ਗਲਕੰਦ ਬਣਾਉਣੀ ਸੀ, ਗਲਕੰਦ ਬਣਾਈ ਗੁਲਾਬ ਦੇ ਫੁੱਲਾਂ ਦੀ। ਤੇ ਹੁਣ ਫਰੂਟ ਲਿਆਉਣੇ ਸੀਗੇ ਤੇ ਹੋਰ ਕੋਈ ਮੈਂ ਕਿਹਾ ਚੱਲ ਵੇਖ ਕੇ ਲਿਆਉਂਦੇ ਸਬਜ਼ੀ ਭਾਜੀ। ਹੁਣ ਮੈਂ ਚੱਲੀ ਸੀਗੀ ਮਾਰਕੀਟ ਤੇ ਫੇਰ ਤੇ ਲੱਗੇ ਹੋਏ ਆ।
ਹੁਣ ਮੈਂ ਆ ਗਈ ਡੌਕ ਮਾਰਕੀਟ। ਖਰਬੂਜੇ ਆਏ ਪਏ ਆ। ਦੇਖੋ ਕਣਕ ਦਾ ਪੈਕਟ 2.19 ਦਾ ਇੱਥੇ ਇੰਨੀ ਕੁ ਕਣਕ। ਛੋਲੇ ਆ, ਦਾਲਾਂ, ਗ੍ਰੇਪਸ। ਹੁਣ ਕੀ, ਹੁਣ ਮੈਂ ਘਰੇ ਲੈ ਆਈ ਸਮਾਨ ਤੇ ਹੁਣ ਮੈਂ ਬਣਾਉਣੀ ਆ ਬਨਾਨਾ ਸ਼ੇਕ। ਹਾਂਜੀ, ਹੁਣ ਮੈਂ ਲੱਗੀ ਹਾਂ ਬਨਾਨਾ ਸ਼ੇਕ ਬਣਾਉਣ। ਬਨਾਨਾ ਸ਼ੇਕ ਬਣਾਉਣੀ ਆ ਕਾਜੂ ਪਾ ਕੇ ਵਿੱਚ। ਇੱਧਰ ਹੁਣ ਮੈਂ ਪਾ ਤੇ ਵਿੱਚ ਬਨਾਨੇ, ਕਾਜੂ, ਦੁੱਧ ਪਾਉਣੀ ਆ। ਤੇ ਆਹ ਸ਼ਾਨ ਲਾਉਣ ਲੱਗਾ ਵਾ। ਕੀ ਆ ਸ਼ਾਨ ਇਹ ਮੋਜਰੇਲੇ ਵਾਲੇ ਪੀਜ਼ੇ?
Crepe surgelati.
ਹਾਂ, ਇਹ ਫੋਰਨੋ ਚ ਲਾ ਦੇ, ਲਾ ਦੇ। ਪਹਿਲਾਂ ਫੋਰਨੋ ਗਰਮ ਕਰਕੇ ਲਾਉਣਾ ਸੀ ਕਿ ਨਹੀਂ?
Poi.
ਬਣ ਗਿਆ ਸਾਡਾ ਬਨਾਨਾ ਸ਼ੇਕ। ਸ਼ਾਨ, ਤੂੰ ਕਾਜੂ ਉੱਤੋਂ ਨਹੀਂ ਪਾਉਣੇ? ਪਾਪਾ ਨੂੰ ਤਾਂ ਬਾਅਦ ਚ ਬਣਾ ਦਾਂਗੇ, ਕਿਉਂਕਿ ਇਹ ਨਾ ਫਿਰ ਕਾਲੇ ਜਿਹੇ ਹੋ ਜਾਂਦੇ ਆ। ਫਰਿੱਜ 'ਚ ਪਿਆ। ਚੁੱਕ।
ਲੱਗੀ ਮੈਂ ਤੇ ਸ਼ਾਨੂ ਖਾਣ। ਸ਼ਾਨੂ, ਲੈ ਲੈ ਪੁੱਤ, ਫੋਰਕ ਰੱਖ ਦੇ ਇੱਕ ਮਿੰਟ। ਚੱਕ ਆ, ਮੈਂ ਲੈ ਲੈਣੀ ਇਹਦੇ ਵਿੱਚੋਂ, ਮੋਜ਼ਰੇਲਾ ਬਾਹਰ ਨਿਕਲ ਗਿਆ। ਉਹ ਲੈ ਲਾ। ਸ਼ਾਨੂ ਲੱਗਾ ਪੱਖਾ ਲਾਉਣ। ਅੱਛਾ, ਟਿਸ਼ੂ ਪਾ ਦਿੰਦੇ ਇਹਦੇ ਵਿੱਚ ਸਟੈਂਡ ਤੇ। ਅੱਜ ਲੈ ਕੇ ਆਈ ਸੀਗੀ, ਖਤਮ ਹੋਈ ਸੀ। ਇੱਧਰ ਲਾ ਲਾ ਪੁੱਤ ਪੱਖਾ। ਆ ਕੱਪੜੇ ਚੁੱਕੇ ਨਹੀਂ ਹਰਸ਼ਾਨ ਤੇਰੇ, ਤੈਅ ਲਾਏ ਪਏ ਆ ਸੋਫੇ ਤੇ।
ਇਹ ਮੈਂ ਤੁਹਾਨੂੰ ਦਿੱਤੀ ਸੀ।
ਸ਼ਾਨ ਚੱਲਿਆ ਭੱਜਣ। ਕਿੱਥੇ ਕੁ ਤੱਕ ਜਾਣਾ ਹੁਣ ਭੱਜਣ ਸ਼ਾਨ?
ਬਹੁਤ ਦੂਰ ਤੱਕ।
ਵਧੀਆ ਨਾ ਸ਼ਾਮ, ਸੁਬਾਹ ਵੀ ਜਾਇਆ ਕਰ। ਤੇ ਇਹ ਲੱਗੇ ਆ ਹੁਣ ਲਾਉਣ।
ਬਹੁਤ ਆ, ਦੋ ਬੱਲਾਂ ਆ ਗਏ ਨਾ।
ਇਹਦੇ ਮੱਛਰ ਹੋਊਗਾ ਸ਼ਾਮ ਨੂੰ। ਕੀ ਕੀ ਲਾਉਣੇ ਆ ਖਰਬੂਜੇ ਤੇ?
ਖਰਬੂਜੇ, ਕਰੇਲੇ ਤੇ ਉਹ ਤੋਰੀ।
ਕਿਉਂਕਿ ਹੁਣ ਪਿਆਜ਼ ਤਾਂ ਪੱਟ ਲੈਣੇ ਆ। ਮਿਰਚਾਂ, ਪਰ ਮਿਰਚਾਂ ਥੋੜੀ ਅਜੇ ਪੱਟਣੀਆਂ, ਮਿਰਚਾਂ ਤਾਂ ਲੱਗੀਆਂ ਰਹਿਣ।
ਮਿਰਚਾਂ ਤਾਂ ਸਾਈਡ ਤੇ ਰਹਿ ਜਾਣਗੀਆਂ, ਇਹ ਤਾਂ ਚੜਾ ਦੇਣੇ ਆਪਾਂ।
ਜੇ ਮੈਂ ਆ ਗਿਆ ਉਦੋਂ ਲੈ ਆਊਂ।
ਚਲ ਆਉਣ ਲੱਗਾ ਤੈਨੂੰ ਦੱਸ ਦਾਂਗੇ ਕੀ ਲਿਆਉਣਾ, ਕਿਹੜੇ ਪੀਜ਼ੇ ਲਿਆਉਣੇ।
ਮੈਂ ਤਾਂ ਇੰਨੀ ਭੁੱਖ ਨਹੀਂ।
ਆਪਾਂ ਉਹ ਖਾ ਲਏ ਨਾ, ਮੈਨੂੰ ਨੀ। ਹਾਂ, ਹਾਂ, ਐਂ ਕਰ ਲਈ। ਦੋ ਚੀਜ਼ਾਂ ਨੇ।
ਆਉਂਦੇ ਹੋਏ ਥੋੜੀ ਘਰੋਂ ਆ ਕੇ।
ਚਲ ਜਦੋਂ ਮਰਜ਼ੀ ਜਾਓ।
ਓਕੇ, ਮੈਂ ਚੱਲਿਆ।
ਓਕੇ, ਚਾਓ।
ਛੇਤੀ ਮੁੜ ਆਈਂ।
ਨਹੀਂ।
ਕੁਰਸੀਆਂ ਜੇ ਵੀ ਅੰਦਰ ਕਰਾਂ। ਜਲਦੀ ਆ ਜੀਂ ਪੁੱਤ, ਬਾਹਲਾ ਕੁਵੇਲਾ ਨਾ ਕਰਿਆ ਕਰ। ਚਾਓ। ਆ ਗਏ ਹੁਣ, ਪੀਜ਼ਾ ਲੱਗੇ ਆ ਖਾਣ।
ਨਿੱਕਾ ਜਿਹਾ ਪੀਸ ਕੱਟ, ਮੈਂ ਜਾਂਦਾ ਜਾਂਦਾ।
ਉਹਨੂੰ ਕਹਿ।